ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਵੀਰ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਵਿਖਾਉਣੀ ਆ ਇੱਕ ਬਹੁਤ ਹੀ ਸਾਫ਼ ਸੁਥਰੀ ਤੇ ਚੰਗੇ ਵੱਡੇ ਰਿਕਾਰਡ ਵਾਲੀ ਤੇ ਵੱਡੇ ਕੱਦ ਹਾਥੀ ਜਿੱਡੀ ਝੋਟੀ। ਹਾਂਜੀ, ਇਹ ਵੀਰਾਂ ਦੀ ਘਰੇਲੂ ਝੋਟੀ ਆ, ਘਰ ਦੀ ਝੋਟੀ ਇਹਨਾਂ ਦੀ, ਕੋਈ ਵੀਰ ਵਪਾਰ ਪੂਰ ਨਹੀਂ ਕਰਦੇ, ਘਰ ਦੀ ਝੋਟੀ ਇਹਨਾਂ ਦੀ। ਤੇ ਸਾਰਾ ਮਾਲ ਘਰ ਦਾ ਹੀ ਬੱਝਾ ਆ, ਬਹੁਤ ਸਾਫ਼ ਸੁਥਰਾ ਮਾਲ ਆ ਵੇਖੋ। ਤੇ ਆਪਾਂ ਕਰਦੇ ਹਾਂ ਵੀਰ ਨਾਲ ਗੱਲਬਾਤ। ਤੇ ਆ ਬੰਦ ਵੀਰ ਜੀ, ਇੱਥੇ ਬੰਦੋ, ਕਿੱਲੇ ਤੇ ਬੰਦੋ, ਪਿੱਛੇ ਬੰਦੋ। ਵੀਰ ਜੀ, ਦੱਸਿਓ ਆਪਣਾ ਨਾਂ ਤੇ ਐਡਰੈਸ।
ਜੀ, ਮੇਰਾ ਨਾਮ ਪ੍ਰਦੀਪ ਸਿੰਘ, ਪਿੰਡ ਵਰਪਾਲ, ਪੱਤੀ ਬਾਲੇਕੀ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਅੱਛਾ ਜੀ, ਠੀਕ ਹੈ ਜੀ। ਤੇ ਬਾਲੇ ਕੇ ਪੱਤੇ ਬਲ ਗਏ। ਪਿੰਡ ਵੀਰਾਂ ਦਾ ਹੈਗਾ ਆ ਵਰਪਾਲ, ਚੱਬੇ ਅੱਡੇ ਤੇ ਪੈਂਦਾ, ਜਿਹੜੀ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਸੜਕ ਆਉਂਦੀ ਆ ਉੱਥੋਂ।
ਹਾਂਜੀ। ਹਾਂਜੀ, ਬਾਬਾ ਨੋਹ ਸਿੰਘ ਸਮਾਧ ਲਾਗੇ।
ਅੱਛਾ, ਬਾਬਾ ਨੋਹ ਸਿੰਘ ਦੀ ਸਮਾਧ ਲਾਗੇ ਵੀਰ ਕਹਿੰਦਾ ਪਿੰਡ ਆ। ਤੇ ਵੀਰ ਜੀ, ਇਹ ਘਰ ਦੀ ਝੋਟੀ ਆਪਣੀ?
ਹਾਂਜੀ ਹਾਂਜੀ।
ਅੱਛਾ ਅੱਛਾ, ਇਹ ਕਿੰਨਵਾਂ ਸੂਆ ਸੂਣੀ ਹੁਣ?
ਇਹ ਦੂਜੇ ਸੂਏ ਨੂੰ ਸੂਣੀ ਜੇ।
ਠੀਕ ਹੈ ਜੀ, ਦੂਜੇ ਸੂਏ ਵੀਰ ਕਹਿੰਦਾ ਸੂਣੀ ਆ। ਤੇ ਕਿੰਨੇ ਕੁ ਦਿਨ ਲੈ ਜਾਊਗੀ ਅਜੇ?
ਇਹ ਦਿਨ ਇਹਨੇ ਲੈ ਹੀ ਜਾਣੇ ਆ, 20-25 ਦਿਨ ਲੈ ਜਾਣੇ ਆ।
15। ਅੱਛਾ, 20-25 ਦਿਨ ਵੀਰ ਕਹਿੰਦਾ ਲੈ ਜਾਣੀ ਆ। ਬਾਕੀ ਚੰਗੀ ਤਿਆਰ ਹੋਣ ਡਈ ਹੈ, ਚੰਗੇ ਰਿਕਾਰਡ ਵਾਲੀ ਆ। ਤੇ ਇਹਦਾ ਵੀਰ ਜੀ ਦੂਸਰਾ ਮਾਰਾ ਕੀ ਦੁੱਧ ਦਾ ਰਿਕਾਰਡ ਰਿਕੂਡ ਕਿੰਨਾ ਕੁ ਭਰਦੀ ਰਹੀ?
ਤੇ ਦੁੱਧ ਇਹਦੇ ਥੱਲੇ ਦੇ ਪਿਛਲੀ ਵਾਰੀ ਆਪਣਾ 15-16 ਲੀਟਰ ਚੋਂਦੇ ਰਹੇ ਜੀ।
ਠੀਕ ਹੈ, ਵੀਰ ਕਹਿੰਦਾ 15-16 ਲੀਟਰ ਪਿਛਲੇ ਸੂਏ ਦੁੱਧ ਚੋਇਆ ਵਾ। ਤੇ ਬਾਕੀ ਹੈ ਵੀ ਵੀਰ ਜੀ ਬਹੁਤ ਹੀ ਤਕੜੀ ਝੋਟੀ, ਚੰਗੀ ਸਾਂਭੀ ਵੀਰ ਨੇ, ਚੰਗੀ ਰੀਝ ਨਾਲ ਸਾਂਭੀ ਆ। ਸਿਰਾਂ ਦੀ ਸਿੰਗ ਦੀ ਸਾਫ਼ ਹੈ ਵੇਖੋ। ਅੱਗੇ ਵੀਰ ਨੂੰ ਵੀ ਸ਼ੌਂਕ ਬੜਾ ਆ, ਤੁਹਾਨੂੰ ਕੱਟੀਆਂ ਵਿਖਾਉਣੇ ਇਹਨਾਂ ਝੋਟੀਆਂ ਦੀਆਂ, ਜਿਹੜੀਆਂ ਕੱਟੀਆਂ ਗਾਂ ਸਾਂਭੀਆਂ ਚੰਗੀਆਂ ਤਿਆਰ ਕੀਤੀਆਂ ਵਾ। ਤੇ ਓਕੇ, ਅੱਛਾ, 20 ਦਿਨਾਂ 'ਚ ਲੈ ਜਾਊਗੀ, ਚੰਗੀ ਫਿਰ ਤਿਆਰ ਹੋਊਗੀ। ਬਾਕੀ ਐਰਕਾਂ ਤੇ ਫਿਰ ਵੱਧ ਦੁੱਧ ਭਰੂਗੀ ਹਨਾ, ਜੇ ਪਿੱਛੇ 14-15 ਕਿਲੋ ਦਿੱਤਾ ਤੇ ਦੁੱਧ ਵੱਧ ਝੋਟੀ ਦੇ ਸਕਦੀ ਆ।
ਹਾਂਜੀ ਹਾਂਜੀ।
ਆਪਾਂ ਖੋਲ ਕੇ ਤੋਰੀਏ ਮਾੜੀ ਜਿਹੀ ਉੱਪਰ ਇਹਨੂੰ ਕਰਿਓ ਸਿੱਧੀ ਤੋਰੀਏ।
ਹਾਂਜੀ ਹਾਂਜੀ। ਲਓ ਜੀ।
ਝੋਟੀ ਵੀਰ ਜੀ ਬਹੁਤ ਹੀ ਸਾਫ਼ ਸੁਥਰੀ ਜੇ, ਇਹ ਵੀਰ ਦੀ ਘਰ ਦੀ ਝੋਟੀ ਆ। ਆਹ ਵੇਖੋ ਜੀ, ਆਹ ਤਿਆਰ ਹੋਣੀ ਆ, ਬਣਨੀ ਹਾਥੀ ਜਿੱਡੀ ਝੋਟੀ ਆ ਜੀ। ਚੰਗਾ ਕੱਦ ਤੇ ਵਜੂਦ ਤੇ ਚੰਗੀ ਪਲੀ ਆ, ਸਾਂਭੀ ਬਹੁਤ ਹੈ ਵੀਰ ਨੇ ਝੋਟੀ। ਤੋਰ ਲਓ, ਬੰਦ ਹੋ ਇੱਧਰ ਨੂੰ। ਫੇਸ ਕੁਆਲਿਟੀ ਵੇਖੋ ਕਿੱਡੀ ਸਾਫ਼ ਹੈ, ਵੇਖੋ ਸੋਹਣੀ ਬਿਲਕੁਲ ਚੰਗੀ, ਥਣਾਂ ਦਾ ਸਾਈਜ਼ ਤੇ ਗੈਪ ਵੀ ਚੰਗਾ। ਬਾਕੀ ਵੀਰ ਜੀ ਝੋਟੀ ਚਲੋ 10-15 ਦਿਨਾਂ ਨੂੰ ਇਹ ਝੋਟੀ ਹੋਣ ਵਾਲੀ ਆ ਤਿਆਰ, ਦੰ ਲੇਵਾ ਜੇ ਬਣਾਉਣਾ ਆ, ਲੰਬਾਈ ਲੇਵੇ ਦੀ ਚੱਡੇ ਦੀ ਬਹੁਤ ਸਾਫ਼ ਸੁਥਰੀ ਆ। ਵੀਰ ਜੀ, ਕੀ ਮੁੱਲ ਕਰਨਾ ਫਿਰ ਝੋਟੀ ਦਾ?
ਇਹ ਮੁੱਲ ਤੇ ਆਪਾਂ 1,10,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਲਾਂਗੇ।
ਠੀਕ ਹੈ, ਵੀਰ ਕਹਿੰਦਾ ਮੁੱਲ ਤੇ ਝੋਟੀ ਦਾ ਅਸੀਂ 1 ਲੱਖ, ਬਿਲਕੁਲ ਹੀ ਜਾਇਜ਼ ਮੁੱਲ ਜੇ ਵੀਰ ਜੀ, ਝੋਟੀ ਦੇ ਹਿਸਾਬ ਨਾਲ ਬਿਲਕੁਲ ਹੀ ਜਾਇਜ਼ ਮੁੱਲ ਆ ਵੀਰ ਦੀ। ਚਲੋ ਘਰ ਦੀ ਝੋਟੀ ਆ ਤੇ
ਇਹ ਚੋਣ ਬਹੁਤ ਪੋਲੀ ਜੇ।
ਅੱਛਾ, ਚੋਣ ਬਹੁਤ ਪੋਲੀ ਆ। ਠੀਕ
ਇਹ ਅਸੀਂ ਆਪਣੀ ਮਜਬੂਰੀ ਕਰਕੇ ਵੇਚਣ ਲੱਗੇ ਹਾਂ, ਉੱਦਾਂ ਤੇ ਸਾਡਾ ਜੀਅ ਨਹੀਂ ਕਰਦਾ ਵੇਚਣ ਨੂੰ।
ਠੀਕ ਹੈ, ਵੀਰ ਕਹਿੰਦਾ ਮਜਬੂਰੀ ਕਰਕੇ ਝੋਟੀ ਵੇਚਣ ਲੱਗੇ ਆ, ਕੋਈ ਕੰਮ ਘਰੇਲੂ ਕੋਈ ਲੋੜ ਹੋਊ ਵੀਰ ਨੂੰ, ਤੇ ਉੱਦਾਂ ਤੇ ਕਹਿੰਦਾ ਵੇਚਣ ਨੂੰ ਜੀਅ ਨਹੀਂ ਕਰਦਾ। ਝੋਟੀ ਬਹੁਤ ਹੀ ਸਾਫ਼ ਸੁਥਰੀ ਵੀਰ ਜੀ, ਜਿੰਨੀ ਤਾਰੀਫ ਕਰ ਲਈਏ ਉਨੀ ਝੋਟੀ ਸਾਫ਼ ਸੁਥਰੀ ਆ, ਥਣਾਂ ਦੀ ਬਿਲਕੁਲ ਸਾਫ਼ ਜੇ। ਬਾਕੀ ਕੋਈ ਵੀਰ ਭਰਾ ਜਿਹੜਾ ਸੌਦਾ ਕਰ ਲਏ ਤੇ ਆਣ ਕੇ ਭਾਵੇਂ ਬੇਸ਼ੱਕ ਆਪਣੇ ਥਣ ਤਿੱਪ ਕੇ ਖੜ ਸਕਦਾ ਆ, ਪਾਸ ਕਰਕੇ ਖੜ ਸਕਦਾ ਆ। ਬਾਕੀ ਘਰੇਲੂ ਝੋਟੀ ਆ, ਇਹ ਨਹੀਂ ਕਿ ਕਿਤੇ ਆਈ ਆ ਜਾਂ ਵੀਰ ਨੇ ਵੇਚਣ ਲਈ ਲਿਆਂਦੀ ਆ, ਘਰੇਲੂ ਝੋਟੀ ਆ।
ਇਹ ਲਾਗੋਂ ਵੇਖੋ, ਤੈਨੂੰ ਚੈੱਕ ਕਰਾ ਦਿੰਦੇ ਆਪਾਂ। ਅੱਗੋਂ ਸਾਈਜ਼ ਸਭ ਕੁਝ ਵੱਧ ਵਧੀਆ। ਵੀਰ ਜੀ, ਆਹ ਵੇਖੋ ਵੀਰ ਕੋ ਝੋਟੀਆਂ ਵੀ ਕੱਟੀਆਂ ਇਹਨਾਂ ਸਾਂਭੀਆਂ ਨੇ ਵੀਰ ਨੇ, 6 ਪੰਜਾਂ ਪੰਜਾਂ ਮਹੀਨਿਆਂ ਦੀਆਂ ਕੱਟੀਆਂ ਵੇਖੋ, ਚੌਵਾਂ ਚੌਵਾਂ, ਉਹ ਮਹੀਨੇ 2 ਮਹੀਨਿਆਂ ਦੀ ਕੱਟੀ 'ਚ ਵੇਖੋ ਕਿੱਡੀਆਂ ਸਾਂਭ ਵੀਰ ਨੇ ਬਹੁਤ ਸਾਂਭਿਆ ਮਾਲ ਆ। ਤੇ ਬਾਕੀ ਵੀਰ ਜੀ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।